Shane Punjab News channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅੱਜ ਕੁਰਾਲੀ ਧਰਮਸ਼ਾਲਾ ਵਿਖੇ ਨਿਊ ਜੈ ਮਾਂ ਨੈਣਾਂ ਦੇਵੀ ਲੰਗਰ ਕਮੇਟੀ ਵੱਲੋਂ ਇੱਕ ਕੈਲੰਡਰ ਜਾਰੀ ਕੀਤਾ ਗਿਆ ਹੈ, ਜਿਸ ਦੀ ਕੀ ਅਗਵਾਈ ਸਰਦਾਰ ਗੁਰਪ੍ਰਤਾਪ ਸਿੰਘ ਪਡਿਆਲਾ ਵੱਲੋਂ ਕੀਤੀ ਗਈ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਸਾਨੂੰ ਇਹਨਾਂ ਲੰਗਰਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹੀਦਾ ਹੈ। ਸੋ ਦੇਖਦੇ ਰਹੋ Shane Punjab News ਚੈਨਲ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ।
ਜੈਕਾਰਾ ਮਾਂ ਸੁਨਹਿਰੀ ਨੇਤਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਮਾਂ ਨੈਣਾ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਖੁੱਲੇ ਖੁੱਲੇ ਖੁੱਲੇ। ਲਓ ਜੀ, ਅੱਜ
ਉਹ ਪਿੱਛੇ ਖੜ ਜਾ, ਨੀਚੇ ਹੋ ਜਾ।
ਸ੍ਰੀ ਨੈਣਾ ਦੇਵੀ ਲੰਗਰ ਕਮੇਟੀ ਕੁਰਾਲੀ ਵੱਲੋਂ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਅੱਜ ਪੋਸਟਰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਵੱਖ ਵੱਖ ਆਗੂਆਂ ਵੱਲੋਂ ਹਾਜ਼ਰੀ ਭਰੀ, ਜਿਹਦੇ ਵਿੱਚ ਸੀਨੀਅਰ ਕਾਂਗਰਸੀ ਆਗੂ ਸਰਦਾਰ ਗੁਰਪ੍ਰਤਾਪ ਸਿੰਘ ਪਡਿਆਲਾ ਜੀ ਵੱਲੋਂ ਹਾਜ਼ਰੀ, ਮੁਕੇਸ਼ ਰਾਣਾ ਜੀ ਐਮਸੀ ਸਾਹਿਬ, ਕੁਰਾਲੀ ਦੇ ਮੈਂਬਰ ਸਾਹਿਬਾਨ, ਜਿਨ੍ਹਾਂ ਵੱਲੋਂ ਅੱਜ ਨੈਣਾ ਦੇਵੀ ਲੰਗਰ ਕਮੇਟੀ ਦਾ ਜਿਹੜਾ ਕੈਲੰਡਰ ਜਾਰੀ ਕੀਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਇਲਾਕੇ ਦੀ ਸੰਗਤ ਆ ਇਕੱਠੀ ਹੋਈ ਹੈ। ਓਕੇ।
ਸਹਿਯੋਗ ਕਰਨ। ਜੋ ਵੀ ਜੋ ਵੀ ਮੇਰੇ ਭਰਾ, ਵੀਰ ਭਰਾ ਇਸ ਕਮੇਟੀ ਦੇ ਨਾਲ ਜੁੜਨਾ ਚਾਹੁੰਦੇ ਨੇ, ਮੈਂਬਰ ਬਣਨਾ ਚਾਹੁੰਦੇ ਨੇ, ਮੀਡੀਆ ਦੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਹਾਂ, ਉਹ ਸਾਡੀ ਕਮੇਟੀ ਦੇ ਮੈਂਬਰ ਬਣ ਸਕਦੇ ਨੇ। ਕਮੇਟੀ ਰਜਿਸਟਰਡ ਹੋ ਚੁੱਕੀ ਹੈ। ਅਸ਼ਵਨੀ ਗੌੜ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਕਮੇਟੀ ਨੂੰ ਰਜਿਸਟਰਡ ਕਰਾ ਦਿੱਤਾ ਹੈ ਔਰ ਇਸ ਦੇ ਨਾਲ ਨਾਲ ਇੱਥੇ ਸਾਰੇ ਹੀ ਸੇਵਾਦਾਰ ਨੇ, ਕੋਈ ਵੀ ਅਹੁਦੇਦਾਰ ਨਹੀਂ ਹੈ, ਸਭ ਸੇਵਾਦਾਰ ਨੇ। ਮਾਤਾ ਦੇ ਚਰਨਾਂ ਦੇ ਵਿੱਚ ਜਾ ਕੇ ਉੱਤੇ ਸਾਰੇ ਹੀ ਸੇਵਾ ਨਿਭਾਉਂਦੇ ਨੇ। ਅਸੀਂ ਪਹਿਲਾਂ ਵੀ ਦੇਖਿਆ, ਜਦੋਂ ਹੋਲਾ ਮਹੱਲਾ ਤੇ ਕਮੇਟੀ ਵੱਲੋਂ ਲੰਗਰ ਲਗਾਇਆ ਗਿਆ ਸੀਗਾ, ਸਾਰੇ ਹੀ ਸੇਵਾਦਾਰ ਸੀਗੇ ਉੱਥੇ, ਚਾਹੇ ਪ੍ਰਧਾਨ ਜੀ ਸੀਗੇ, ਚਾਹੇ ਚੇਅਰਮੈਨ ਸੀਗੇ, ਸਾਰਿਆਂ ਨੇ ਬਹੁਤ ਹੀ ਸਹਿਯੋਗ ਕੀਤਾ ਤੇ ਸੇਵਾ ਭਾਵਨਾ ਦੇ ਨਾਲ ਉੱਥੇ ਸੇਵਾਵਾਂ ਨਿਭਾਈਆਂ। ਇਸੇ ਤਰ੍ਹਾਂ ਸਮੁੱਚੇ ਕੁਰਾਲੀ ਨੂੰ ਔਰ ਇਲਾਕੇ ਨੂੰ ਬੇਨਤੀ ਕਰਦਾ ਹਾਂ ਮੈਂ ਕਿ ਨਿਊ ਨੈਣਾ ਦੇਵੀ ਲੰਗਰ ਕਮੇਟੀ, ਜਿਸ ਦੀ ਸਥਾਪਨਾ ਹੋਈ ਹੈ ਕੁਝ ਦਿਨ ਪਹਿਲਾਂ ਹੀ, ਉਸ ਦੇ ਨਾਲ ਜੁੜੋ, ਮੈਂਬਰ ਬਣੋ, ਸਹਿਯੋਗ ਕਰੋ ਔਰ ਇੱਕ ਜਾਂ ਦੋ ਦਿਨ ਦਾ ਟਾਈਮ ਜ਼ਰੂਰ ਉਹਨਾਂ ਦਿਨਾਂ ਦੌਰਾਨ ਕੱਢਿਓ ਜਦੋਂ ਨਰਾਤੇ ਸ਼ੁਰੂ ਹੋਣੇ ਨੇ ਚੌਵੀ ਜੁਲਾਈ ਤੋਂ, ਕਿ ਮਾਤਾ ਦੇ ਚਰਨਾਂ ਦੇ ਵਿੱਚ ਬੱਸ ਸਟੈਂਡ ਦੇ ਉੱਤੇ ਲੰਗਰ ਲਗਾਏ ਜਾਣਾ, ਉੱਥੇ ਆ ਕੇ ਸਹਿਯੋਗ ਕਰਨ।
ਅ, ਕਮੇਟੀ ਵੱਲੋਂ ਪੂਰਾ ਪ੍ਰਬੰਧ ਕੀਤਾ ਗਿਆ। ਉੱਥੇ ਸੇਵਾਦਾਰ ਪਹੁੰਚਣਗੇ, ਜਿਨ੍ਹਾਂ ਨੇ ਲੰਗਰ ਦੇ ਵਿੱਚ ਸੇਵਾ ਨਿਭਾਉਣੀ ਹੈ, ਉਸ ਦੇ ਲਈ ਸਮੁੱਚਾ ਪ੍ਰਬੰਧ ਕਮੇਟੀ ਵੱਲੋਂ ਕੀਤਾ ਗਿਆ ਹੈ ਹਰ ਤਰ੍ਹਾਂ ਤੋਂ, ਤਾਂ ਕਿ ਕਿਸੇ ਵੀ ਤਰ੍ਹਾਂ ਤੇ ਕੋਈ ਅ, ਸਮੱਸਿਆ ਨਾ ਆਵੇ ਜਿਹੜੇ ਵੀ ਉੱਥੇ ਸਾਡੇ ਸੇਵਾਦਾਰ ਪਹੁੰਚਦੇ ਨੇ। ਔਰ ਖਾਸ ਕਰ ਅੱਜ ਮੈਂ ਅੱਜ ਇਸ ਮੌਕੇ ਤੇ ਸਾਡੇ ਛੋਟੇ ਭਰਾ ਗੁਰਪ੍ਰਤਾਪ ਸਿੰਘ ਪਡਿਆਲਾ ਜੀ, ਜੋ ਕਿ ਬਹੁਤ ਹੀ ਵੱਡੇ ਸਮਾਜ ਸੇਵੀ ਨੇ ਔਰ ਇੱਕ ਅੱਛੇ ਆਗੂ ਨੇ।
ਤਾਂ ਆਓ ਆਪਾਂ ਮਾਂ ਦੇ ਨਾਂ ਤੇ ਇੱਕ ਜੈਕਾਰਾ ਲਾਈਏ। ਜੈਕਾਰਾ ਮਾਂ ਨੈਣਾ ਦੇਵੀ ਦਾ। ਬਹੁਤ ਸੋਹਣਾ ਉਤਸ਼ਾਹ ਤੁਹਾਡੇ ਸਾਰਿਆਂ ਦੇ ਵਿੱਚ। ਮੈਂ ਸਾਰੀ ਕਮੇਟੀ ਦਾ ਇੱਕ ਵਾਰ ਦੁਬਾਰਾ ਤੋਂ ਧੰਨਵਾਦ ਕਰਦਾ ਇੱਥੇ ਬੁਲਾ ਕੇ। ਹਮੇਸ਼ਾ ਵਾਂਗੂ ਤੁਸੀਂ ਸਦਾ ਹੀ ਬਹੁਤ ਮਾਣ, ਪਿਆਰ ਤੇ ਸਤਿਕਾਰ ਬਖਸ਼ਦੇ ਹੋ। ਮੈਂ ਕੁਰਾਲੀ ਨੂੰ ਆਪਦਾ ਪਰਿਵਾਰ, ਆਪਦਾ ਘਰ ਸਮਝਦਾ। ਜਿਸ ਦਿਨ ਤੋਂ ਮੇਰੇ ਮਾਮਾ ਜੀ ਸਵਰਗੀ ਸਰਦਾਰ ਰਾਜਵੀਰ ਸਿੰਘ ਪਡਿਆਲਾ ਇਸ ਫਾਨੀ ਸੰਸਾਰ ਨੂੰ ਛੱਡ ਕੇ ਚਲੇ ਗਏ, ਮੇਰੇ ਪਰਿਵਾਰ ਵੱਲੋਂ, ਸਾਡੇ ਆਪਣੇ ਪਰਿਵਾਰ ਵੱਲੋਂ ਡਿਊਟੀ ਲੱਗੀ ਮੇਰੀ ਵੀ, ਮੈਂ ਸੇਵਾ ਦੇ ਵਿੱਚ ਹਾਜ਼ਰ ਰਹਾ। ਵਿੱਚ ਦੀ ਕੁਛ ਏਦਾਂ ਦਾ ਸਮਾਂ ਵੀ ਆਇਆ, ਸਮੀਕਰਨ ਬਣੇ ਕੋਵਿਡ ਵੇਲੇ ਵੀ, ਵਿੱਚ ਦੀ ਥੋੜਾ ਟਾਈਮ ਗੈਰ ਹਾਜ਼ਰੀ ਵੀ ਰਹੀ। ਪਰ ਮੇਰੇ ਹਮੇਸ਼ਾ ਇੱਕ ਕੋਸ਼ਿਸ਼ ਹੁੰਦੀ ਹੈ ਵੀ ਜਿੱਥੇ ਵੀ ਕੋਈ ਗਰੁੱਪ ਐਫਰਟ, ਕੋਈ ਟੀਮ ਐਫਰਟ ਹੋ ਰਿਹਾ ਹੈ, ਚਾਹੇ ਉਹ ਖੇਡਾਂ ਨੂੰ ਲੈ ਕੇ ਹੋਵੇ, ਚਾਹੇ ਉਹ ਧਾਰਮਿਕ ਕੰਮ ਨੂੰ ਲੈ ਕੇ ਹੋਵੇ, ਵੀ ਮੈਂ ਉੱਥੇ ਆਪਦਾ ਤਿਲ ਫੁੱਲ ਭੇਟਾ ਵੀ ਜ਼ਰੂਰ ਪਾਵਾਂ ਤੇ ਆਪਦਾ ਹਾਜ਼ਰੀ ਤੇ ਆਪਦਾ ਸਮਾਂ ਵੀ ਜ਼ਰੂਰ ਦੇਵਾਂ। ਮੈਂ ਪ੍ਰਧਾਨ ਜੀ ਤੁਹਾਡੀ ਇਸ ਨਿਊ ਕਮੇਟੀ ਲਈ ਇਕੱਤੀ ਹਜ਼ਾਰ ਰੁਪਇਆ ਆਪਦੇ ਵੱਲੋਂ ਦਿੰਦਾ ਜੀ। ਤਿਲ ਫੁੱਲ ਬਹੁਤ ਛੋਟੀ ਅਮਾਉਂਟ ਹੈ, ਤੁਹਾਡਾ ਬਜਟ ਮੈਨੂੰ ਪਤਾ ਬਹੁਤ ਵੱਡਾ, ਪੰਦਰਾਂ ਸੋਲਾਂ ਵੀਹ ਲੱਖ ਰੁਪਏ ਦਾ ਲੰਗਰ ਦਾ ਬਜਟ ਹੈ, ਪਰ ਬੂੰਦ ਬੂੰਦ ਨਾਲ ਸਮੁੰਦਰ ਭਰਦਾ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਜਿਹੜਾ ਚੌਵੀ ਜੁਲਾਈ ਤੋਂ ਲੈ ਕੇ ਦੋ ਅਗਸਤ ਤੱਕ ਲੰਗਰ ਲੱਗਣਾ, ਉਹਦੇ ਵਿੱਚ ਆਪਾਂ ਵੱਧ ਚੜ੍ਹ ਕੇ ਆਰਥਿਕ ਤੌਰ ਤੇ, ਉੱਥੇ ਹਾਜ਼ਰੀ ਦੇ ਤੌਰ ਤੇ ਆਪਾਂ ਹਿੱਸਾ ਪਾਈਏ ਤੇ ਮਾਂ ਨੈਣਾ ਦੇਵੀ ਦਾ ਅਸ਼ੀਰਵਾਦ ਪ੍ਰਾਪਤ ਕਰੀਏ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ, ਜੇ ਕੋਈ ਅੱਖਰ ਵੱਧ ਘੱਟ ਬੋਲ ਗਿਆ ਹੋਵਾਂ, ਆਪਦਾ ਬੱਚਾ, ਆਪਦਾ ਭਰਾ ਸਮਝ ਕੇ ਮਾਫ ਕਰਿਓ। ਤੇ ਅੰਤ ਵਿੱਚ ਜੈ ਸ਼੍ਰੀ ਰਾਮ, ਤੇ ਸਨਾਤਨ ਦੀ ਜੈ ਹੋ, ਚੜ੍ਹਦੀ ਕਲਾ ਰਹੇ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਭੇ ਹਨ ਭਾਈ ਭਾਈ। ਇਸੇ ਸੋਚ ਤੇ ਆਪਾਂ ਪਹਿਰਾ ਦਿੰਦੇ ਹੀ ਰਹੀਏ, ਆਪਣਾ ਪਿਆਰ ਬਣਿਆ ਰਹੇ। ਧੰਨਵਾਦ।
ਦੇ ਵਿੱਚ ਪਹੁੰਚੇ ਹੋ, ਨਿਊ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਦੇ ਵੱਲੋਂ ਜੋ ਕੈਲੰਡਰ ਅ, ਬਣਾਏ ਗਏ ਸੀ, ਉਹ ਲਾਂਚ ਕੀਤਾ ਗਿਆ ਜੀ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਸਾਰੀ ਕਮੇਟੀ ਇਸ ਵੇਲੇ ਸਾਰੇ ਮੋਤਬਰ ਸੱਜਣ ਮੇਰੇ ਨਾਲ ਖੜ੍ਹੇ ਨੇ। ਸਭ ਤੋਂ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ, ਨਿਊ ਜੈ ਮਾਂ ਨੈਣਾ ਦੇਵੀ ਲੰਗਰ ਕਮੇਟੀ ਨੂੰ, ਸਾਰੇ ਅਹੁਦੇਦਾਰਾਂ ਨੂੰ ਬਹੁਤ ਬਹੁਤ ਵਧਾਈ। ਮਾਤਾ ਨੇ ਇਹਨਾਂ ਦੀ ਸੇਵਾ ਲਾਈ ਹੈ। ਵੈਸੇ ਤਾਂ ਇਹ ਸੇਵਾ ਪਿਛਲੇ ਲੰਬੇ ਸਮੇਂ ਤੋਂ ਕਰਦੇ ਆ ਰਹੇ ਨੇ। ਮੈਨੂੰ ਪਤਾ ਲੱਗਿਆ ਕਿ ਉੱਥੇ ਲੰਗਰ ਦੀ ਸੇਵਾ ਪਿਛਲੇ ਸੱਠ ਸਾਲਾਂ ਤੋਂ ਨਿਭਾਈ ਜਾ ਰਹੀ ਹੈ ਤੇ ਸਾਡੇ ਪ੍ਰਧਾਨ ਜੀ ਵੀ ਇਸ ਵੇਲੇ ਨਾਲ ਖੜ੍ਹੇ ਨੇ ਤੇ ਹੋਰ ਅਹੁਦੇਦਾਰ ਸਾਹਿਬਾਨ, ਗੌਰ ਸਾਹਿਬ ਖੜ੍ਹੇ ਨੇ। ਸਾਰੇ ਕੁਰਾਲੀ ਵਾਸੀਆਂ ਨੂੰ ਮੈਂ ਵਧਾਈ ਦਿੰਦਾ ਤੇ ਆਪਾਂ ਵੱਧ ਚੜ੍ਹ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੌਵੀ ਤਰੀਕ ਤੋਂ ਲੈ ਕੇ ਦੋ ਤਰੀਕ ਤੱਕ ਲੰਗਰ ਸਾਡੇ ਕੁਰਾਲੀ ਸ਼ਹਿਰ ਵੱਲੋਂ ਨਿਊ ਜੈ ਮਾਂ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਲਗਾਇਆ ਜਾ ਰਿਹਾ ਤੇ ਸਾਰੀਆਂ ਸੰਗਤਾਂ ਨੂੰ ਵੀ ਅਪੀਲ ਕਰਦਾ ਵੀ ਵੱਧ ਚੜ੍ਹ ਕੇ ਆਪਦੀ ਜਿਹੜਾ ਤਿਲ ਫੁੱਲ ਭੇਟਾ ਵੀ ਪਾਓ ਤੇ ਉੱਥੇ ਲੰਗਰ 'ਚ ਜਾ ਕੇ ਹਾਜ਼ਰੀ ਲਾ ਕੇ ਤੇ ਮਾਂ ਦੇ ਚਰਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਧੰਨਵਾਦ।
ਕੀ ਕਹੋਗੇ, ਅੱਜ ਜਿਹੜਾ ਇਹ ਅ, ਕੈਲੰਡਰ ਜਾਰੀ ਕੀਤਾ ਗਿਆ ਹੈ, ਪਡਿਆਲਾ ਸਾਹਿਬ ਵੀ ਪਹੁੰਚੇ ਹੈ ਜੀ?
ਇੱਥੇ ਪਹਿਲਾਂ ਤਾਂ ਜੈ ਮਾਤਾ ਦੀ। ਜਿਹੜਾ ਹੈਗਾ ਪਡਿਆਲਾ ਸਾਹਿਬ ਦਾ ਇੱਥੇ ਆਉਣ 'ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪਣੀ ਪੂਰੀ ਕਮੇਟੀ ਵੱਲੋਂ ਮੈਂ ਪਡਿਆਲਾ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹੈਗਾ। ਚੌਵੀ ਜੁਲਾਈ ਤੋਂ ਲੈ ਕੇ ਦੋ ਅਗਸਤ ਤੱਕ ਇਹ ਲੰਗਰ ਲਗਾਇਆ ਜਾ ਰਿਹਾ ਹੈ ਮਾ ਮਹਾਮਾਈ ਦੇ ਦਰਬਾਰ ਦੇ ਵਿੱਚ। ਅਤੇ ਸਭ ਤੋਂ ਬੜੀ ਗੱਲ ਮੈਂ ਇਹ ਕਹਾਂਗਾ ਜਿਹੜਾ ਹੈਗਾ ਵੀ ਸਭ ਨੇ ਜਿਹੜੇ ਤਿਲ ਫੁੱਲ ਜੋ ਵੀ ਹੈਗਾ ਆਪਣਾ ਜਿਹੜਾ ਹੈਗਾ ਇਸ ਦੇ ਵਿੱਚ ਯੋਗਦਾਨ ਪਾਓ। ਜਿਹੜਾ ਹੈਗਾ ਇੱਕ ਥੋੜ੍ਹਾ ਜਿਹੜਾ ਹੈਗਾ ਛੋਟਾ ਜਿਹਾ, ਉਹ ਵੀ ਸਾਡੇ ਵਾਸਤੇ ਬਹੁਤ ਬੜਾ ਯੋਗਦਾਨ ਹੈ। ਇਹ ਕਿ ਇਕੱਲੇ ਬੰਦੇ ਦਾ ਲੰਗਰ ਨਹੀਂ ਹੈਗਾ ਇਹ, ਨਾ ਨਹੀਂ ਕੋਈ ਇਕੱਲਾ ਕਰ ਸਕਦਾ ਹੈਗਾ ਇਹ। ਇਹ ਸਾਨੂੰ ਪੂਰੇ ਸਹਾਇਤਾ ਦਾ ਜਿਹੜਾ ਸਹਿਯੋਗ ਮਿਲ ਰਿਹਾ, ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਅਤੇ ਰਲ ਮਿਲ ਕੇ ਅਸੀਂ ਜਿਹੜੇ ਹੈਗੇ ਪੂਰੀ ਕਮੇਟੀ ਜਿਹੜਾ ਹੈਗਾ ਇਸ ਲੰਗਰ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਹਾਂ।
ਵੀਰ ਜੀ, ਇਹ ਲੰਗਰ ਕਿੱਥੇ ਲੱਗਦਾ ਹੈ ਤੇ ਸਾਲ 'ਚ ਕਿਹੜੀ ਕਿਹੜੀ ਅ, ਤਰੀਕ ਨੂੰ ਜਿਹੜਾ ਲੰਗਰ ਲੱਗਦਾ?
ਇਹ ਲੰਗਰ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ bus stand, Naina Devi bus stand ਦੇ ਉੱਪਰ ਲੱਗਦਾ ਹੈਗਾ ਅਤੇ ਪਿਛਲੀ ਵਾਰ ਵੀ ਅਸੀਂ ਜਿਹੜਾ ਹੋਲਾ ਮਹੱਲੇ ਦੇ ਉੱਪਰ ਲੰਗਰ ਲਾਇਆ ਸੀ ਅਤੇ ਇਸ ਵਾਰ ਚੌਵੀ ਜੁਲਾਈ ਤੋਂ ਲੈ ਕੇ ਦੋ ਅਗਸਤ ਤੱਕ ਇਹ ਲੰਗਰ ਲੱਗੇਗਾ।
ਕੀ ਅਪੀਲ ਕੀ ਕਰਦੇ ਹੋ ਸ਼ਹਿਰ ਵਾਸੀਆਂ ਨੂੰ?
ਅਪੀਲ ਤਾਂ ਅਸੀਂ ਇਹ ਕਰਦੇ ਵੀ ਸਭ ਆਪਣਾ ਜਿਹੜਾ ਹੈਗਾ ਅੱਜ ਜਿੰਨਾ ਵੀ ਅ, ਕਿਸੇ ਦਾ ਸਹਿਯੋਗ ਬਣਦਾ ਹੈਗਾ, ਸਾਰੇ ਆਪਣਾ ਸਹਿਯੋਗ ਦੇਣ ਅਤੇ ਆਪਣਾ ਜਿਹੜਾ ਹੈਗਾ ਜਿੰਨੀ ਵੀ ਉੱਤੇ ਜਿਹੜੀ ਹੈਗੀ ਹੈ, ਕੋਈ ਇੱਕ ਦਿਨ ਦੀ ਚਾਹੇ ਦੋ ਦਿਨ ਦੀ, ਜਿਹੜੀ ਵੀ ਸੇਵਾ ਦੇਣੀ ਚਾਹੁੰਦੇ ਹੈਗੀ ਆ, ਉੱਥੇ ਜਾ ਕੇ ਸਾਡੀ ਲੰਗਰ ਦੇ ਵਿੱਚ ਜਿਹੜੀ ਹੈਗੀ ਮਹਾਮਾਈ ਦੇ ਦਰਬਾਰ ਦੇ ਵਿੱਚ ਸੇਵਾ ਨਿਭਾਉਣ।
ਹਾਂਜੀ।
ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਪੰਜਾਬ ਅ, ਕੁਰਾਲੀ ਜੋ ਹੈ, ਪਿਛਲੇ ਉੱਨੀ ਸੌ ਪੈਂਹਠ ਤੋਂ ਜੋ ਅਸੀਂ ਸ੍ਰੀ ਸਨਾਤਨ ਧਰਮ ਮਹਾਵੀਰ ਦੀ ਸਥਾਪਨਾ, ਮਹਾਵੀਰ ਦਲ ਦੀ ਸਥਾਪਨਾ ਕੀਤੀ ਸੀਗੀ, ਉਸ ਤੋਂ ਬਾਅਦ ਅਸੀਂ ਪੁਰਾਣੇ ਬੱਸ ਅੱਡੇ ਤੇ ਪਾਣੀ ਦਾ ਲੰਗਰ ਲਗਾਉਂਦੇ ਸੀਗੇ, ਉੱਪਰ ਮਾਤਾ ਦੇ ਮੰਦਰ ਡਿਊਟੀਆਂ ਹੁੰਦੀਆਂ ਸੀਗੀਆਂ। ਕੁਝ ਐਸੇ ਹਾਲਾਤ ਹੋਏ ਕਿ ਪ੍ਰਸ਼ਾਸਨ ਦੇ ਨਾਲ ਮਹਾਵੀਰ ਦਲ ਦਾ ਕੁਝ ਥੋੜਾ ਡਿਫਰੈਂਸ ਹੋ ਗਿਆ, ਜਿਸ ਤੋਂ ਸਾਨੂੰ ਕਨਵਰਟ ਕਰਕੇ ਲੰਗਰ ਕਮੇਟੀ ਦੇ ਵਿੱਚ ਕਨਵਰਟ ਕਰਤਿਆ। ਇਹ ਜੋ ਲੰਗਰ ਕੁਰਾਲੀ ਲੰਗਰ ਕਮੇਟੀ ਉੱਨੀ ਸੌ ਪੈਂਸਠ ਤੋਂ ਹੀ ਲੰਗਰ ਲਗਾਉਂਦੀ ਆ ਰਹੀ ਹੈ, ਜੋ ਕਿ ਤਮਾਮ ਮੇਲੇ ਦੇ ਵਿੱਚ, ਚਾਲੇ ਦੇ ਵਿੱਚ ਸਭ ਤੋਂ ਵੱਡਾ ਲੰਗਰ ਔਰ ਮਸ਼ਹੂਰ ਲੰਗਰ ਕੁਰਾਲੀ ਦਾ ਹੀ ਹੁੰਦਾ ਸੀਗਾ, ਜਿਸ ਦਾ ਮੈਨੂੰ ਮਾਣ ਹੈ ਕਿ ਉਹ ਬਹੁਤ ਹੀ ਅੱਛੇ ਤਰੀਕੇ ਤੇ, ਸਫਲ ਤਰੀਕੇ ਤੇ ਚੱਲਦਾ ਰਿਹਾ। ਲੇਕਿਨ ਕੁਝ ਅਨਸਰ ਇਸ ਕਿਸਮ ਦੇ ਜੋ ਆਪਣੇ ਆਪ ਨੂੰ, ਆਪਣੇ ਅਹਿਮ ਨੂੰ ਅੱਗੇ ਰੱਖਦੇ ਹੋਏ ਜਿਨ੍ਹਾਂ ਨੇ ਆਪਣੀ ਨਿ- ਨਿੱਜੀ ਜਾਗੀਰ ਸਮਝ ਲਿੱਤਾ, ਮੈਂ ਉਸ ਦੀ ਨਿਖੇਧੀ ਕਰਦਾ ਔਰ ਆਸ਼ਾ ਕਰਦਾ ਜਿਹੜੀ ਨਵੀਂ ਲੰਗਰ ਕਮੇਟੀ, ਨਿਊ ਲੰਗਰ ਕਮੇਟੀ, ਮਾਤਾ ਲੰਗਰ ਕਮੇਟੀ ਬਣੀ ਹੈ, ਉਹ ਬਗੈਰ ਕਿਸੇ ਦਵੇਸ਼ ਤੇ ਸਫਲਤਾਪੂਰਵਕ ਮਾਤਾ ਦੇ ਚਾਲਿਆਂ ਦੇ ਵਿੱਚ ਔਰ ਉਸ ਤੋਂ ਬਾਅਦ ਵਿੱਚ ਵੀ ਜਦੋਂ ਮੌਕਾ ਲੱਗੇਗਾ, ਜਿਸ ਤਰੀਕੇ ਤੇ ਕਈ ਮੌਕੇ ਆਉਂਦੇ, ਹੋਲੇ ਮਹੱਲੇ ਦਾ ਆਉਂਦਾ ਹੈ।